ਹੜ੍ਹ ਪੀੜਤਾਂ ਦੀ ਮਦਦ ਲਈ ਧਾਰੀਵਾਲ ਤੋਂ ਸ਼ਿਵ ਸੈਨਾ ਪੰਜਾਬ ਆਈ ਅੱਗੇ। ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਰੋਹਿਤ ਮਹਾਜਨ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਮਕੋਰਾ ਪੱਤਨ ਵਾਲੀ ਸਾਈਡ ਤੇ ਅੱਜ ਅਸੀਂ ਜਾ ਰਹੇ ਹਾਂ, ਜਿਸ ਦੇ ਵਿੱਚ ਸਾਡੀ ਟੀਮ ਦੇ ਵੱਲੋਂ ਬ੍ਰੈਡ, ਨਿਊਟਰੀ, ਕਛੂਆ, ਮੋਮਬੱਤੀਆਂ, ਅਗਰਬੱਤੀਆਂ, ਪਾਣੀ ਤੋਂ ਇਲਾਵਾ ਬੱਚਿਆਂ ਦੇ ਖਾਣ ਪੀਣ ਦੇ ਸਮਾਨ ਅਤੇ ਲੇਡੀਜ਼ ਸੂਟ, ਬੱਚਿਆਂ ਦੇ ਕੱਪੜੇ ਅਤੇ ਹੋਰ ਘਰੇਲੂ ਸਮਾਨ ਲੈ ਕੇ ਜਾ ਰਹੇ ਹਾਂ। ਉਹਨਾਂ ਦੱਸਿਆ ਕਿ ਪਹਿਲਾਂ ਅਸੀਂ ਡੇਰਾ ਬਾਬਾ ਨਾਨਕ ਸਾਈਡ ਵੱਲ ਗਏ ਸੀ ਅਤੇ ਹੁਣ ਅਸੀਂ ਮਕੋਰਾ ਪੱਤਨ ਵੱਲ ਜਾ ਰਹੇ ਹਾਂ। ਜਿਸ ਜਗ੍ਹਾ ਹੋਰ ਜ਼ਰੂਰਤ ਹੋਵੇਗੀ, ਬਾਕੀ ਸਾਈਡਾਂ ਤੇ ਵੀ ਸ਼ਿਵ ਸੈਨਾ ਪੰਜਾਬ ਦੀ ਟੀਮ ਦੇ ਵੱਲੋਂ ਉੱਥੇ ਸੇਵਾ ਲਈ ਜਾਇਆ ਜਾਵੇਗਾ। ਵੇਖੋ TV news India ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਰੋਹਿਤ ਮਹਾਜਨ, ਪ੍ਰਧਾਨ ਯੁਵਾ ਸ਼ਿਵ ਸੈਨਾ ਪੰਜਾਬ, ਮੇਰੇ ਨਾਲ ਮੇਰੀ ਸਮੁੱਚੀ ਟੀਮ, ਜ਼ਿਲ੍ਹਾ ਪ੍ਰਵਾਸੀ ਸੈੱਲ ਦੇ ਜੋਗਿੰਦਰ ਸ਼ਰਮਾ ਜੀ, ਅਨੁਰੁੱਧ ਜੀ, ਉਹਨਾਂ ਦੇ ਨਾਲ ਪ੍ਰਮੋਦ ਜੀ ਤੇ ਸ਼ਰਮਾ, ਵਿਕਾਸ, ਵਿਸ਼ੂ, ਸਮੁੱਚੀ ਜਿਹੜੀ ਸ਼ੇਸ਼ਨਾਥ ਵਗੈਰਾ, ਜਿਹੜੀ ਸਮੁੱਚੀ ਸਾਡੀ ਪ੍ਰਵਾਸੀ ਯੂਨੀਅਨ ਆ ਧਾਰੀਵਾਲ ਦੇ ਵਿੱਚ, ਜਿਹੜੀ ਸ਼ਿਵ ਸੈਨਾ ਪੰਜਾਬ ਦੇ ਨਾਲ ਪਿਛਲੇ ਕਈ ਵਰਸ਼ਾਂ ਤੋਂ ਕੰਮ ਕਰ ਰਹੀ ਆ। ਅੱਜ ਅਸੀਂ ਹੜ੍ਹ ਪੀੜਤਾਂ ਦੇ ਲਈ ਜਿਹੜਾ ਸਮਾਨ ਆ, ਰਾਸ਼ਨ ਆ, ਕੱਚਾ ਸਮਾਨ ਤੇ ਜਿਹੜਾ ਰਾਸ਼ਨ ਆ, ਉਹ ਲੈ ਕੇ ਜਾ ਰਹੇ ਆ, ਜਿਹਦੇ ਵਿੱਚ ਅਸੀਂ ਬ੍ਰੈਡ ਤੇ ਨਿਊਟਰੀ, ਨਮਕੀਨ ਚਾਵਲ, ਮੋਮਬੱਤੀ, ਮਾਚਿਸ, ਕਛੂਆ ਛਾਪ ਬਿਸਕਿਟ ਤੇ ਕਛੂਏ ਵਾਲੀ ਜਿਹੜੀ ਦੂਸਰੀ ਆ ਆਪਣੇ ਅਗਰਬੱਤੀ ਆ, ਉਹਦੇ ਨਾਲ ਪਾਣੀ ਦਾ ਪਾਣੀ ਦਾ ਜਿਹੜਾ ਵਾ ਤੇ ਹੋਰ ਸਮਾਨ ਜਿਹੜਾ ਵਾ, ਅਸੀਂ ਸਮੁੱਚੀ ਟੀਮ ਜਿਹੜੀ ਰਲ ਕੇ ਆ ਅੱਜ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਕੇ ਆਪਣਾ ਸਮਾਨ ਪਹਿਲੇ ਦੀ ਤਰ੍ਹਾਂ ਅੱਜ ਵੀ ਅਸੀਂ ਇਹ ਸਮਾਨ ਦੇ ਕੇ ਆ ਰਹੇ ਆ। ਬੜੀ ਵਧੀਆ ਗੱਲ ਆ ਕਿ ਹੜ੍ਹ ਪੀੜਤ ਜਿਹੜੇ ਨੇ, ਉਹ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ, ਉਹਨਾਂ ਦੇ ਕਰਕੇ ਹੀ ਅੱਜ ਜਿਹੜੇ ਲੋਕ ਨੇ ਆਪਣਾ ਰਾਸ਼ਨ ਪਾਣੀ ਖਾ ਰਹੇ ਨੇ, ਰੋਟੀ ਪਾਣੀ ਖਾ ਰਹੇ ਨੇ। ਤੇ ਸਾਡੇ ਵਰਗੇ ਜਿਹੜੇ ਇਹਨਾਂ ਵਰਗੇ ਲੋਕ ਨੇ ਤੇ ਹੋਰ ਜਿਹੜੀਆਂ ਸਰਕਾਰੀ ਸੰਸਥਾਵਾਂ ਤੋਂ ਛੱਡ ਕੇ ਜਿਹੜੇ ਲੋਕਲ ਲੋਕ ਨੇ, ਉਹ ਇਸ ਹੜ੍ਹ ਪੀੜਤਾਂ ਦੇ ਲਈ ਬੜੀ ਹੀ ਅਹਿਮ ਭੂਮਿਕਾ ਨਿਭਾ ਰਹੇ ਨੇ, ਬੜੇ ਹੀ ਵਧੀਆ ਕੰਮ ਕਰ ਰਹੇ ਨੇ, ਬੜੇ ਹੀ ਵਧੀਆ ਉਪਰਾਲਾ ਕਰ ਰਹੇ ਨੇ। ਅਸੀਂ ਪ੍ਰਭੂ ਸ਼੍ਰੀ ਰਾਮ ਜੀ ਦੇ ਅੱਗੇ ਅਪੀਲ ਕਰਨੇ ਆ ਕਿ ਜਲਦ ਤੋਂ ਜਲਦ ਜਿਹੜੀ ਆ ਬਾਰਿਸ਼ ਜਿਹੜੀ ਆ ਬੰਦ ਹੋਣੀ ਚਾਹੀਦੀ ਆ ਤੇ ਜਿਹੜੇ ਹੜ੍ਹ ਪੀੜਤ ਆ ਉਹਨਾਂ ਨੂੰ ਜਿਹੜੀ ਆ ਥੋੜਾ ਜਿਹਾ, ਤਾਂ ਕਿ ਉਹਨਾਂ ਦਾ ਥੋੜਾ ਜਿਹਾ ਫਰਕ ਪੈ ਸਕੇ, ਪਾਣੀ ਘਟੇ ਤੇ ਉਹਨਾਂ ਦੇ ਜਿਹੜਾ ਜੀਵਨ ਜਾਪਨ ਆ, ਜਿਹੜੀ ਉਹਨਾਂ ਦੀ ਜ਼ਿੰਦਗੀ ਆ, ਜਿਹੜੀ ਆਮ ਦਿਨਾਂ ਵਾਂਗਰ ਦੁਬਾਰਾ ਚਾਲੂ ਹੋ ਸਕੇ। ਜੈ ਸ਼੍ਰੀ ਰਾਮ।
ਅੱਜ ਅਸੀਂ ਇਹ ਸਮਾਨ ਲੈ ਕੇ ਮਕੋੜਾ ਪੱਤਣ, ਦੀਨਾਨਗਰ ਦੇ ਜਿਹੜੇ ਕੁਝ ਪਿੰਡ ਨੇ, ਮਕੋੜਾ ਪੱਤਣ ਜਿਹੜੇ ਕਿ ਬਾਰਡਰ ਦੇ ਬਿਲਕੁਲ ਨਾਲ ਨੇ ਤੇ ਤੁਸੀਂ ਦੇ ਨਾਲ ਜਾਂ ਦਰਿਆਵਾਂ ਦੇ ਨਾਲ ਨੇ, ਜਿੱਥੇ ਸਮਾਨ ਦੀ ਲੋੜ ਆ, ਜਿੱਥੇ ਇਹ ਚੀਜ਼ਾਂ ਦੀ ਲੋੜ ਆ, ਉਹਨਾਂ ਪਿੰਡਾਂ ਤੱਕ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਪਿੰਡਾਂ ਤੱਕ ਪਹੁੰਚੀਏ, ਉਹਨਾਂ ਤੱਕ ਪਹੁੰਚ ਕਰੀਏ, ਤਾਂ ਕਿ ਜਿੱਥੇ ਕੋਈ ਨਹੀਂ ਸਮਾਨ ਪੁੱਜਦਾ, ਅਸੀਂ ਉੱਥੋਂ ਤੱਕ ਜਾਈਏ।